ਤੇ ਅੱਜ ਅਸੀਂ ਪਹੁੰਚਿਆ ਘੱਗਰ ਤੇ। ਘੱਗਰ ਨਦੀ ਹੈ ਜਿਹੜੀ, ਇਹ ਸਾਡੇ ਪਿੱਛੇ ਦੀ ਵਗ ਰਹੀ ਆ ਲਾਗੇ ਪਿੰਡਾਂ ਵਾਲੇ, ਹਨਾ। ਤੇ ਘੱਗਰ ਦਾ ਦੇਖੋ ਬਾਈ, ਪਾਣੀ ਦਾ ਸਤਰ ਬਹੁਤ ਤੇਜ਼ ਆ। ਤੇ ਕੁਛ ਬਾਈਆਂ ਤੋਂ ਪਤਾ ਲੱਗਾ ਅੱਜ, ਕਹਿੰਦੇ ਵੀ ਘੱਗਰ ਦਾ ਇਹਦਾ ਅੱਜ ਰਾਤ 48 ਘੰਟਿਆਂ ਦੇ ਵਿੱਚ ਪਤਾ ਲੱਗੂਗਾ ਵੀ ਪਾਣੀ ਚੜ੍ਹਦਾ ਹੈ ਜਾਂ ਹੋਰ ਘਟਦਾ ਹੈ। ਉਹ ਖੈਰ ਜਿਹੜਾ ਵਹਾਅ ਪਾਣੀ ਦਾ, ਉਹ ਵਹਾਅ ਤਾਂ ਬਾਈ ਬਹੁਤ ਜ਼ਿਆਦਾ ਤੇਜ਼ ਆ। ਲਓ ਜੀ, ਬਾਈ ਜੀ ਕਹਿੰਦੇ ਵੀ ਇੱਧਰਲੇ ਪਾਸੇ ਨੂੰ ਪਾਣੀ ਦਾ ਵਹਾਅ ਜਿਹੜਾ ਉਹ ਬਹੁਤ ਜ਼ਿਆਦਾ ਤੇਜ਼ ਆ ਕਰਾਉਂਦਾ ਬਾਈ, ਪੂਰਾ ਫੁੱਲ ਤੇਜ਼ ਪਾਣੀ ਚੱਲ ਰਿਹਾ ਇੱਧਰਲੇ ਪਾਸਿਓਂ। ਤੇ ਆਹ ਦੇਖ ਲਓ, ਇਹਦੇ 21 ਦਰਵਾਜ਼ੇ ਨੇ ਇਹ, ਤੇ ਕਹਿੰਦੇ ਵੀ 12 ਫੁੱਟ ਉੱਚੇ ਨੇ ਇਹ। ਇਹਨਾਂ ਦਾ ਪੂਰਾ ਫੁੱਲ ਤੇਜ਼ ਪਾਣੀ ਚੱਲ ਰਿਹਾ। ਕਹਿੰਦੇ ਵੀ ਸਵੇਰ ਦਾ ਪਾਣੀ ਵਧਿਆ ਜ਼ਰੂਰ ਆ, ਪਰ ਵੀ ਬਾਹਲਾ ਨਹੀਂ, ਥੋੜ੍ਹਾ ਹੀ ਵਧਿਆ। ਤੇ ਬਾਕੀ ਆਪਾਂ ਪੁੱਛਦੇ ਹਾਂ ਕਿਸੇ ਨਾਲ, ਕਰਾਂਗੇ ਜ਼ਰੂਰ ਗੱਲਬਾਤ। ਲਓ ਜੀ, ਆਪਾਂ ਆਹ ਬਾਈਆਂ ਨਾਲ ਗੱਲ ਕਰਦੇ ਹਾਂ ਤੇ ਇਹਨਾਂ ਨੂੰ ਪੁੱਛਦੇ ਹਾਂ, ਲਾਗੇ ਦੇ ਪਿੰਡ ਦੇ, ਇਹਨਾਂ ਦੇ ਘੱਗਰ ਦੇ ਨੇੜੇ ਪੈਂਦੇ ਆ, ਤੇ ਵੀ ਇਹਨਾਂ ਨੂੰ ਕਿੰਨਾ ਕੁ ਖਤਰਾ ਹੈ ਜਾਂ ਕਿੰਨਾ ਕੁ ਨਹੀਂ। ਅੱਛਾ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ ਜੀ, ਤੁਹਾਡੇ ਕਿਹੜੇ ਪਿੰਡਾਂ ਤੋਂ ਜੀ?
ਪਿੰਡ ਤਾਂ ਸਾਡਾ ਬਹਾਦਰਪੁਰ ਜੀ, ਇੱਥੇ ਸਾਡੇ ਬਿਜਲੀ ਬੋਰਡ 'ਚ ਕੰਮ ਕਰਦੇ ਹਾਂ।
ਅੱਛਾ ਜੀ।
ਅਸੀਂ ਅੱਜ ਸਪੈਸ਼ਲੀ ਵੇਖਣ ਹੀ ਆਏ ਹਾਂ ਕਿ ਕਿਤੇ 23 ਵਾਲਾ ਹਾਲ ਤਾਂ ਨਹੀਂ ਹੁੰਦਾ।
ਠੀਕ ਹੈ ਜੀ।
ਪਰ ਇਹ 23 ਵਾਲਾ ਹਾਲ ਹੋ ਤਾਂ ਤਾਂ ਸਕਦਾ ਜੇ ਮਗਰੋਂ ਪਾਣੀ ਹੋਰ ਆਉਂਦਾ।
ਠੀਕ ਹੈ ਜੀ।
ਊਂ ਫਿਲਹਾਲ ਇਹ ਬਿਲਕੁਲ ਸਹੀ ਹੈ ਹਾਲੇ।
ਵੀ ਇਹ ਸਵੇਰ ਦਾ ਚੜ੍ਹਿਆ ਜਾਂ ਉਤਰਿਆ ਕਿੰਨਾ ਕੁ?
ਸਵੇਰ ਦਾ ਹਾਲ ਇੱਕੋ ਹੀ ਥਾਂ 'ਤੇ ਖੜਿਆ ਇਹ। ਜਿੰਨਾ ਚੱਲਦਾ ਉਨਾ ਹੀ ਚੱਲੀ ਜਾਂਦਾ ਨਾ, ਉੱਥੇ ਹੀ ਚੱਲ ਰਿਹਾ।
ਅੱਛਾ, ਵੀ ਵਧਿਆ ਘਟਿਆ ਹਜੇ ਹੈ ਨਹੀਂ।
ਹਾਲੇ ਤੱਕ ਬਿਲਕੁਲ ਨਹੀਂ ਵਧਿਆ, ਬਲਕਿ ਇੱਕ ਦੋ ਦਿਨਾਂ ਤੋਂ ਹੀ ਘਟਿਆ ਇੱਥੇ।
ਠੀਕ ਹੈ ਜੀ। ਅੱਛਾ ਜੀ।
ਹਾਂ, ਪਰ ਹੁਣ ਜਿਹੜਾ ਮਗਰੋਂ ਕਹੀ ਜਾਂਦੇ ਨੇ ਹੋਰ ਪਾਣੀ ਆ ਰਿਹਾ, ਉਹਦੇ ਨਾਲ ਪਾਣੀ ਵੱਧ ਗਿਆ ਤਾਂ 23 ਵਾਲੇ ਹਾਲਾਤ ਹੋ ਵੀ ਸਕਦੇ ਨੇ।
ਹਾਂਜੀ। ਠੀਕ ਹੈ ਜੀ।
ਇਸ ਕਰਕੇ ਬੇਨਤੀ ਹੈ, ਪਹਿਲੇ ਆਪਦੇ ਬੰਨ੍ਹ ਬੁੰਨ ਮਜ਼ਬੂਤ ਰੱਖੋ, ਪਹਿਲੇ ਆਪਦਾ ਪੂਰਾ ਕੰਟਰੋਲ ਰੱਖੋ।
ਠੀਕ ਹੈ, ਠੀਕ ਹੈ।
ਸਰਕਾਰ ਨੇ ਵੀ ਆਹ ਪੌਪਕੌਰਨ ਮਸ਼ੀਨ ਖੜਾ ਰੱਖੀ ਹੈ, ਜੋ ਕਿ ਇੱਥੇ ਦਰਖਤ ਫਸਦਾ ਹੈ ਤਾਂ ਉਹ ਆਰਾਮ ਨਾਲ ਵਿੱਚੋਂ ਬਾਹਰ ਕੱਢ ਦਿੰਦੀ ਹੈ, ਕੋਈ ਆ ਦਿੱਕਤ ਨਹੀਂ ਆਉਂਦੀ ਹੈਗੀ ਪਹਿਲਾਂ ਵਾਂਗੂ।
ਹਾਂਜੀ।
ਪਿਛਲੀ ਵਾਰ ਤਾਂ ਇੱਥੇ ਬਹੁਤ ਕੁਝ ਫਸ ਜਾਂਦਾ ਸੀ, ਉਹ ਸਾਰਾ ਕੱਢਦੇ ਕੱਢਦੇ ਹੀ ਥੱਕ ਜਾਂਦੇ ਸੀ, ਪਰ ਇਸ ਵਾਰੀ ਜਦੋਂ ਵੀ ਕੋਈ ਫਸਦਾ ਨਾਲ ਦੀ ਨਾਲ ਇਹ ਕੱਢੀ ਜਾਂਦੇ ਨੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਵੀ ਸਰਕਾਰ ਨੇ ਪੂਰੇ ਪ੍ਰਬੰਧ ਕਰਕੇ ਕਰ ਰੱਖੇ ਨੇ।
ਹਾਂ ਹਾਂ, ਸਰਕਾਰ ਦੇ ਪ੍ਰਬੰਧ ਹੈਗੇ ਨੇ।
ਦੇਖੋ ਦੋਸਤੋ, ਤੇ ਇਧਰਲੇ ਪਾਸੇ ਆ JCB machine ਖੜੀ ਆ ਤੇ ਆ ਦੋਸਤ ਖੜੇ ਨੇ, ਦੋਸਤ ਮਿੱਤਰ ਸਾਰੇ, ਵੀ ਜਦੋਂ ਵੀ ਕੋਈ ਵੀ ਇੱਥੇ ਕੋਈ ਕਿੱਕਰ ਜਾਂ ਕੋਈ ਵੀ ਦਰਖਤ ਆ ਕੇ ਇਹਦੇ ਵਿੱਚ ਫਸਦਾ ਹੈ, ਤਾਂ ਇਹ ਨਾਲ ਦੀ ਨਾਲ ਕੱਢ ਦਿੰਦੇ ਨੇ। ਤੇ ਆ ਵੀਰ।
ਯਾਰ ਆਪਣਾ ਹਰਿਆਣਾ। ਅਸੀਂ ਵੇਖਣ ਆਏ ਸੀ ਘੱਗਰ ਦਰਿਆ ਅੱਜ, ਤੇ ਵੈਸੇ ਲੋਕਾਂ ਨਾਲ ਗੱਲਬਾਤ ਕਰਕੇ ਹੀ ਪਤਾ ਲੱਗਿਆ ਵੀ ਕਹਿੰਦੇ ਵੀ ਇਦਾਂ ਦਾ ਕੋਈ ਚੱਲ ਪਾਣੀ ਅੱਗੇ ਦੂਜੇ ਛੱਡਿਆ ਤਾਂ ਅੱਗੋਂ ਤਾਂ ਫਿਰ ਤਾਂ ਖਤਰਾ ਹੋ ਸਕਦਾ।
ਅੱਛਾ
ਉਹ ਜਿਵੇਂ ਮੀਡੀਆ ਅਫਵਾਹ ਫੈਲਾਈ ਜਾਂਦੀ ਆ ਵੀ ਘੱਗਰ ਵੱਧ ਗਿਆ, ਐਂ ਹੋ ਗਿਆ, ਐਂ ਹੋ ਗਿਆ, ਇਦਾਂ ਦੀ ਕੋਈ ਗੱਲਬਾਤ ਨਹੀਂ, ਠੀਕ ਹੈ। ਕੋਈ ਖਤਰਾ ਨਹੀਂ ਹਾਲੇ ਤੱਕ ਕਿਸੇ ਪਿੰਡ ਨੂੰ। ਬਾਕੀ ਅੱਗੇ ਤੋਂ ਜੋ ਚਾਂਸ ਹੋ, ਹਾਂ, ਉਹ ਪ੍ਰਬੰਧ ਉਹਨਾਂ ਨੂੰ ਕਰਨੇ ਚਾਹੀਦੇ ਨੇ ਬਾਈ।
ਅੱਛਾ ਬਾਈ, ਵੀ ਉਹ ਆਪਦੇ ਪ੍ਰਬੰਧ ਪਹਿਲਾਂ ਕਰਕੇ ਰੱਖਣ ਵੀ ਘੱਗਰ ਕਦੋਂ ਵੀ ਚੜ੍ਹ ਸਕਦਾ ਹੈ, ਕਦੋਂ ਵੀ ਹੋ ਸਕਦਾ।
ਬਾਕੀ ਕਦੋਂ ਵੀ ਚੜ੍ਹ ਸਕਦਾ, ਬਾਕੀ ਪਾਣੀ ਆ ਬਾਈ, ਕੁਛ ਨਹੀਂ ਕਹਿ ਸਕਦੇ।
ਠੀਕ ਹੈ ਜੀ, ਠੀਕ ਹੈ ਬਾਈ, ਧੰਨਵਾਦ ਬਾਈ।
ਧੰਨਵਾਦ।
ਬਾਈ ਜੀ, ਆਪਾਂ ਨੂੰ ਹੋ ਗਏ ਸੀ 2 ਘੰਟੇ ਇੱਥੇ ਖੜਿਆਂ ਨੂੰ, ਹਨਾ। ਤੇ ਆਪਾਂ ਨੇ ਬਾਈ ਨਿਸ਼ਾਨੀ ਲਾਈ ਸੀ ਵੀ ਪਾਣੀ ਕਿੰਨਾ ਕੁ ਚੜ੍ਹਦਾ, ਕਿੰਨਾ ਕੁ ਨਹੀਂ ਚੜ੍ਹਦਾ। ਪਰ ਜਿਹੜਾ ਉਹ ਤੋਂ ਫੁੱਟਿਆ ਹੋਇਆ ਥੋੜ੍ਹਾ ਜਿਹਾ, ਤੇ ਉਹ ਮੋਰਿਆਂ ਦੇ ਨੀਚੇ ਤੋਂ। ਤੇ ਬਈ ਇਹ ਪਾਣੀ ਚੜਿਆ ਜ਼ਰੂਰ ਆ, ਪਰ ਇੰਨਾ ਨਹੀਂ ਚੜਿਆ। ਚੜਿਆ ਵੀ ਹੈ 2-3 ਇੰਚ ਕ ਪਾਣੀ ਜ਼ਰੂਰ ਚੜਿਆ, ਵੀ ਬਾਹਲਾ ਪਾਣੀ ਨਹੀਂ ਚੜਦਾ ਹੈਗਾ। ਜੇ ਆਪਾਂ ਕਹਿ ਦਈਏ ਵੀ ਫੁੱਟ ਪਾਣੀ ਚੜ ਗਿਆ, 2 ਫੁੱਟ ਪਾਣੀ ਚੜ ਗਿਆ, ਉਹ ਹਾਲਾਤ ਹੈ ਨਹੀਂ ਗੇ ਬਾਈ। ਉਰੇ ਐਵੇਂ ਮੀਡੀਆ ਵਾਲੇ ਅਫਵਾਹ ਫੈਲਾਈ ਜਾਂਦੇ ਆ ਵੀ ਪਾਣੀ ਘੱਗਰ ਦਾ ਚੜ ਗਿਆ ਜੀ, ਤੁਸੀਂ ਆਪਣਾ ਉਹ ਰੱਖੋ, ਪਰ ਫਿਰ ਵੀ ਇਹਦਾ ਕੋਈ ਪਤਾ ਨਹੀਂ ਹੁੰਦਾ ਵੀ ਘੱਗਰ ਚੜ ਕਦੋਂ ਜਾਵੇ। ਤੇ ਬਾਈ ਤੁਸੀਂ ਆਪਦਾ ਪ੍ਰਬੰਧ ਜ਼ਰੂਰ ਕਰਕੇ ਰੱਖੋ, ਸੇਫ ਥਾਵਾਂ ਤੇ ਰਹੋ ਤੇ ਆਪ ਧੰਨਵਾਦ ਜੀ।